ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ, ਜਦੋਂ ਬਹਾਦਰ ਸ਼ਾਹ ਨੇ ਬੇਨਤੀ ਕੀਤੀ ਨਾ ਮਹਾਰਾਜ ਨੂੰ, ਕਹਿੰਦਾ, ਮਹਾਰਾਜ, ਮੇਰੇ ਪਿਤਾ ਔਰੰਗਜ਼ੇਬ ਨੇ ਬੜਾ ਵੱਡਾ ਜ਼ੁਲਮ ਕੀਤਾ ਤੁਹਾਡੇ ਤੇ। ਮਹਾਰਾਜ, ਮੈਂ ਆਪਣੇ ਪਿਤਾ ਵੱਲੋਂ ਮਾਫੀ ਮੰਗਣਾ ਹੈ, ਪਰ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰਾ ਰਾਜ ਖਤਰੇ ਵਿੱਚ ਹੈ, ਕਿਰਪਾ ਕਰੋ, ਮੇਰੀ ਮਦਦ ਕਰੋ। ਮਹਾਰਾਜ, ਗੁਰੂ ਤਾਂ ਉਹ ਹੈ, ਸੁਣਿਆ ਤੁਸੀਂ ਕਿਸੇ ਦੀ ਭੁੱਲ ਨਹੀਂ ਚਿਤਾਰਦੇ, ਸੁਣਿਆ ਤੁਸੀਂ ਕਿਸੇ ਦਾ ਪਾਪ ਨਹੀਂ ਚਿਤਾਰਦੇ। ਮਹਾਰਾਜ, ਮੇਰੀਆਂ ਭੁੱਲਾਂ ਬਖਸ਼ ਦਿਓ, ਮੈਨੂੰ ਰਾਜ ਲੈਣ ਵਿੱਚ ਮਦਦ ਕਰੋ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਹਨੂੰ ਸਿੱਖ ਘੱਲ ਕੇ ਜਵਾਬ ਦਿੱਤਾ, ਭਾਈ, ਤੇਰੀ ਮਦਦ ਕਰ ਦਾਂਗੇ ਬਹਾਦਰ ਸ਼ਾਹ, ਤੇਰੇ ਪਿਓ ਦੀਆਂ ਭੁੱਲਾਂ ਨਹੀਂ ਚਿਤਾਰਾਂਗੇ। ਉਹਨੇ ਸਾਡੇ ਨਿੱਕੇ ਨਿੱਕੇ ਮਾਸੂਮ ਬੱਚੇ ਉਹਦੇ ਰਾਜ ਵਿੱਚ ਕਤਲ ਹੋਏ ਨੇ, ਨੀਹਾਂ ਵਿੱਚ ਚਿਣੇ ਗਏ, ਅਸੀਂ ਉਹ ਗੱਲ ਨਹੀਂ ਚਿਤਾਰਾਂਗੇ, ਤੇਰੀ ਮਦਦ ਕਰਾਂਗੇ, ਪਰ ਇੱਕ ਸ਼ਰਤ ਹੈ। ਕਹਿੰਦਾ, ਮਹਾਰਾਜ ਦੱਸੋ। ਜਿਹੜੇ ਇਲਾਕੇ ਦਾ ਰਾਜ ਕਹੋਗੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਨੂੰ ਉਹ ਦੇ ਦਾਂਗੇ। ਪਾਤਸ਼ਾਹ ਨੇ ਕਿਹਾ, ਰਾਜ ਨੂੰ ਤਾਂ ਖਾਲਸਾ ਠੋਕਰਾਂ ਮਾਰਦਾ ਹੈ, ਰਾਜ ਨਹੀਂ ਚਾਹੀਦਾ, ਨਿਆਂ ਚਾਹੀਦਾ ਹੈ। ਰਾਜੇ ਚੁਲੀ ਨਿਆਂਵ ਕੀ, ਜੇ ਤੂੰ ਰਾਜਾ ਬਣੇ ਤੇਰੀ ਮਦਦ ਕਰਾਂਗੇ, ਪਰ ਇੱਕ ਸ਼ਰਤ ਹੈ, ਚਾਰ ਬੰਦੇ ਸਾਡੇ ਹਵਾਲੇ ਕਰ ਦੀਂ ਰਾਜਾ ਬਣ ਕੇ। ਇਮਾਨਦਾਰੀ ਨਾਲ ਉਹ ਚਾਰ ਬੰਦੇ ਸਾਡੇ ਹਵਾਲੇ ਕਰੀਂ, ਕਿਉਂਕਿ ਉਹਨਾਂ ਨੇ ਬੜਾ ਵੱਡਾ ਜ਼ੁਲਮ ਕੀਤਾ ਹੈ, ਅਸੀਂ ਉਹਨਾਂ ਨੂੰ ਸਜ਼ਾ ਦੇਣੀ ਹੈ। ਕਹਿੰਦਾ, ਮਹਾਰਾਜ ਕਿਹੜੇ? ਪਾਤਸ਼ਾਹ ਨੇ ਕਿਹਾ, ਇੱਕ ਤਾਂ ਸਰਹੰਦ ਦਾ ਨਵਾਬ ਵਜ਼ੀਰ ਖਾਨ, ਉਹਨੇ ਧਰਮ ਤੇ ਰਾਜਨੀਤੀ ਦੀ ਸ਼ਰ੍ਹਾ ਤੋਂ ਉੱਪਰ ਪਾਪ ਕੀਤਾ ਹੈ। ਕਿਸੇ ਧਰਮ ਦੇ ਕਾਨੂੰਨ ਵਿੱਚ ਨਿੱਕੇ ਜਿਹੇ ਬੱਚੇ ਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ। 6.75 ਸਾਲ, 8.75 ਸਾਲ ਦੇ ਮੇਰੇ ਸਾਹਿਬਜ਼ਾਦੇ ਵਜ਼ੀਰ ਖਾਨ ਦੇ ਹੁਕਮ ਨਾਲ ਕੰਧਾਂ ਚਿਣੇ ਗਏ। ਕਹਿੰਦੇ, ਵਜ਼ੀਰ ਖਾਨ ਸਾਨੂੰ ਚਾਹੀਦਾ ਹੈ। ਦੂਜਾ, 6.75 ਸਾਲ ਦੇ ਸਾਹਿਬਜ਼ਾਦਿਆਂ ਦੀਆਂ ਸਾਹ ਵਾਲੀਆਂ ਰਗਾਂ ਵੱਢਣ ਵਾਲੇ ਦੋਵੇਂ ਜਲਾਦ ਚਾਹੀਦੇ ਨੇ, ਜਿਨ੍ਹਾਂ ਨੇ ਆਪਣਾ ਕੇਸ ਮਾਫ ਕਰਾਉਣ ਲਈ ਮੇਰੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣਿਆ ਤੇ ਉਹਨਾਂ ਦੀਆਂ ਸਾਹ ਵਾਲੀਆਂ ਰਗਾਂ ਵੱਢੀਆਂ ਨੇ। ਚੌਥਾ ਬੰਦਾ ਸਢੌਰੇ ਦਾ ਨਵਾਬ ਸਾਨੂੰ ਚਾਹੀਦਾ ਹੈ। ਬਹਾਦਰ ਸ਼ਾਹ ਬੋਲਿਆ, ਕਹਿੰਦਾ, ਜੀ ਉਹਦੇ ਨਾਲ ਤੁਹਾਡਾ ਕੀ ਸਬੰਧ ਹੈ? ਵਜ਼ੀਰ ਖਾਂ ਤੇ ਜਲਾਦ ਤੇ ਮੰਨਿਆ ਵੀ ਉਹਨਾਂ ਨੇ ਜ਼ੁਲਮ ਕੀਤਾ, ਸਢੌਰੇ ਦੇ ਨਵਾਬ ਨਾਲ ਤੁਹਾਡਾ ਕੀ ਸਬੰਧ? ਪਾਤਸ਼ਾਹ ਕਹਿੰਦੇ, ਉਹਨੇ ਇੱਕ ਭਗਤੀ ਕਰਨ ਵਾਲੇ ਪੀਰ, ਪੀਰ ਬੁੱਧੂ ਸ਼ਾਹ ਦਾ ਕਤਲ ਕੀਤਾ ਹੈ। ਭਾਵੇਂ ਪੀਰ ਬੁੱਧੂ ਸ਼ਾਹ ਮੁਸਲਮਾਨ ਹੈ, ਪਰ ਉਹਨੇ ਸੱਚ ਦਾ ਕਤਲ ਕੀਤਾ ਹੈ। ਉਹ ਸਢੌਰੇ ਦਾ ਨਵਾਬ ਸਾਨੂੰ ਚਾਹੀਦਾ ਹੈ। ਬਹਾਦਰ ਸ਼ਾਹ ਨੇ ਕਿਹਾ, ਜੀ ਮੈਂ ਮੰਨਦਾ, ਮੇਰੀ ਮਦਦ ਕਰੋ, ਰਾਜ ਦਵਾਓ, ਇਹ ਚਾਰੇ ਹੀ ਬੰਦੇ ਮੈਂ ਤੁਹਾਡੇ ਹਵਾਲੇ ਕਰਾਂਗਾ। ਬੜੀ ਵੱਡੀ ਘਮਸਾਨ ਦੀ ਜੰਗ ਹੋਈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣੇ ਖਾਲਸੇ ਬਹਾਦਰ ਸ਼ਾਹ ਦੇ ਹੱਕ ਵਿੱਚ ਭੇਜੇ, ਜੰਗ ਜਿੱਤੀ, ਦਿੱਲੀ ਦਾ ਬਾਦਸ਼ਾਹ ਬਣਾ ਦਿੱਤਾ। ਇਤਿਹਾਸ ਕਹਿੰਦਾ ਹੈ, ਜਦੋਂ ਬਾਦਸ਼ਾਹ ਬਣ ਗਿਆ, ਉਹਨੇ ਚੌਂ ਬੰਦਿਆਂ ਦੀ ਗੱਲ ਕਰਨੀ ਭੁੱਲ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਧੰਨਵਾਦ ਕੀਤਾ ਉਹਨੇ ਆ ਕੇ ਆਗਰੇ। ਆਗਰੇ ਦੇ ਕਿਲੇ ਵਿੱਚ ਪਾਤਸ਼ਾਹ ਦਾ ਬੜਾ ਅਦਬ ਕੀਤਾ, ਦੁਸ਼ਾਲੇ ਭੇਂਟ ਕੀਤੇ, ਧੰਨਵਾਦ ਤੇ ਸ਼ੁਕਰਾਨਾ ਕੀਤਾ, ਪਰ ਉਹਨੇ ਇੱਕ ਵਾਰ ਵੀ ਜ਼ੁਬਾਨ ਤੋਂ ਇਹ ਨਹੀਂ ਕਿਹਾ, ਮਹਾਰਾਜ ਰਾਜ ਮਿਲ ਗਿਆ, ਉਹ ਚਾਰ ਬੰਦੇ ਕਦੋਂ ਤੁਹਾਨੂੰ ਦਵਾਂ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਨਹੀਂ ਫਿਰ ਪੁੱਛਿਆ। ਕਹਿੰਦੇ ਕੁਝ ਮਹੀਨੇ ਲੰਘ ਗਏ, ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਨੰਦੇੜ ਸਾਹਿਬ ਚਲੇ ਗਏ, ਹਜ਼ੂਰ ਸਾਹਿਬ। ਉੱਥੇ ਅਸਥਾਨ ਬਣਿਆ, ਤੁਸੀਂ ਦਰਸ਼ਨ ਕਰਨ ਜਾਂਦੇ ਹੋ। ਬਹਾਦਰ ਸ਼ਾਹ ਥੋੜੇ ਮਹੀਨਿਆਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲ ਨੰਦੇੜ ਸਾਹਿਬ ਗਿਆ। ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਿਆ, ਥੋੜੇ ਦਿਨ ਨਾਲ ਬਹਿੰਦਾ ਉੱਠਦਾ ਰਿਹਾ, ਪਰ ਉਹਨੇ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਮੁੜ ਕੇ। ਪਾਤਸ਼ਾਹ ਨੂੰ ਯਾਦ ਕਰਾਉਣਾ ਪਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ, ਬਹਾਦਰ ਸ਼ਾਹ, ਤੂੰ ਕੁਝ ਭੁੱਲ ਗਿਆ ਬਈ। ਕਹਿੰਦਾ, ਮਹਾਰਾਜ ਕੀ? ਕਹਿੰਦੇ, ਰਾਜ ਦਵਾਉਣ ਤੋਂ ਪਹਿਲਾਂ ਤੇਰੇ ਨਾਲ ਵਾਅਦਾ ਕੀਤਾ ਸੀ, ਤੂੰ ਉਹ ਗੱਲ ਮੰਨੀ ਸੀ, ਵਾਅਦੇ ਤੋਂ ਮੁੱਕਰ ਗਿਆ ਜਾਂ ਫਿਰ ਤੈਨੂੰ ਭੁੱਲ ਗਿਆ? ਚਾਰ ਬੰਦੇ, ਸਰਹੰਦ ਦਾ ਨਵਾਬ, ਸਢੌਰੇ ਦਾ ਨਵਾਬ ਤੇ ਦੋ ਜਲਾਦ ਸਮਾਣੇ ਵਾਲੇ, ਇਹ ਚਾਰ ਬੰਦੇ ਤੂੰ ਹਵਾਲੇ ਕਰਨੇ ਸੀ ਸਾਡੇ, ਨਿਆਂ ਕਰਨਾ ਸੀ। ਕਹਿੰਦਾ, ਹਾਂ ਮਹਾਰਾਜ, ਯਾਦ ਤਾਂ ਆ ਗਿਆ ਹੈ, ਥੋੜੇ ਦਿਨਾਂ ਦੀ ਮੋਹਲਤ ਦਿਓ। ਰਾਜਨੀਤਿਕ ਬੰਦਿਆਂ ਨੂੰ ਸਭ ਕੁਝ ਯਾਦ ਹੁੰਦਾ ਹੈ, ਪਰ ਸਾਧ ਸੰਗਤ, ਉਹਨਾਂ ਦੇ ਮੂੰਹ ਕਈ ਹੁੰਦੇ ਨੇ। ਉਹਨੇ ਵੱਖਰੇ ਮੂੰਹ ਨਾਲ ਕਿਹਾ, ਜੀ ਥੋੜੇ ਦਿਨ ਦਾ ਵਕਤ ਦਿਓ। ਪਾਤਸ਼ਾਹ ਨੇ ਕਿਹਾ, ਕੋਈ ਗੱਲ ਨਹੀਂ, ਜਿੱਥੇ ਇੰਨੇ ਮਹੀਨੇ ਲੰਘ ਗਏ ਨੇ, ਉੱਥੇ ਥੋੜੇ ਦਿਨਾਂ ਦੀ ਹੋਰ ਕੀ ਗੱਲ ਹੈ। ਬਹਾਦਰ ਸ਼ਾਹ ਥੋੜੇ ਦਿਨਾਂ ਦੀ ਮੋਹਲਤ ਲੈ ਕੇ ਚਲਾ ਗਿਆ। ਜਦੋਂ ਗਿਆ, ਇਹਨੇ ਜਾ ਕੇ ਮੰਤਰੀਆਂ ਨਾਲ ਸਲਾਹ ਕੀਤੀ। ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੋ ਰਿਆਸਤਾਂ ਦੇ ਨਵਾਬ ਤੇ ਦੋ ਜਲਾਦ ਮੰਗਦੇ ਨੇ, ਦੱਸੋ ਭਾਈ ਕਿਵੇਂ ਕਰਨਾ, ਕੀ ਹੋਣਾ ਚਾਹੀਦਾ? ਉਹਦੇ ਮੰਤਰੀਆਂ ਨੇ ਕਿਹਾ, ਬਾਦਸ਼ਾਹ ਬਹਾਦਰ ਸ਼ਾਹ, ਜਲਾਦਾਂ ਨੂੰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤਾ ਜਾ ਸਕਦਾ ਹੈ, ਉਹਦੇ ਵਿੱਚ ਆਪਣਾ ਇੰਨਾ ਨੁਕਸਾਨ ਨਹੀਂ ਹੈ, ਪਰ ਦੋ ਰਿਆਸਤਾਂ ਦੇ ਨਵਾਬ ਬੰਦੇ ਗੱਦੀਆਂ ਤੋਂ ਲਾਹ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਣੇ, ਤੇਰੀ ਰਿਆਸਤ ਵਿੱਚ ਬਗਾਵਤ ਖੜ੍ਹੀ ਹੋ ਜਾਏਗੀ, ਇਸਲਾਮ ਦੇ ਨਾਮ ਉੱਤੇ ਤੇਰੇ ਤੇ ਜਿਹਾਦ ਖੜ੍ਹਾ ਹੋ ਜਾਏਗਾ। ਇਸ ਲਈ ਬਹਾਦਰ ਸ਼ਾਹ, ਤੇਰਾ ਰਾਜ ਖਤਰੇ ਵਿੱਚ ਹੈ, ਉਹ ਦੋ ਬੰਦਿਆਂ ਨੂੰ ਆਪਾਂ ਗੱਦੀ ਤੋਂ ਨਹੀਂ ਲਾਹ ਸਕਦੇ। ਬਹਾਦਰ ਸ਼ਾਹ ਕਹਿੰਦਾ, ਫਿਰ ਹੋਰ ਕੋਈ ਰਾਹ ਦੱਸੋ। ਸਾਧ ਸੰਗਤ, ਨੀਤੀ ਕਹਿੰਦੀ ਹੈ ਸਾਮ ਦਾਮ ਦੰਡ ਭੇਤ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਨੀਤੀ ਦਾ ਸਿੱਖ ਨੂੰ ਜਾਣਕਾਰ ਹੋਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਹਾ, ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ। ਸਿੱਖ ਚੇਤੰਨ ਹੋਣਾ ਚਾਹੀਦਾ ਹੈ, ਰਾਜਨੀਤੀ ਉਹਨੂੰ ਪੜ੍ਹਨੀ ਚਾਹੀਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ 52 ਬਚਨ ਪੜ੍ਹੋ, ਉਹਦੇ ਵਿੱਚ ਇੱਕ ਬਚਨ ਆਉਂਦਾ ਹੈ, ਸਿੱਖ ਰਾਜਨੀਤੀ ਪੜ੍ਹੇ। ਉੱਥੇ ਲਿਖਿਆ, ਇੱਕ ਤੇ ਆਉਂਦਾ ਹੈ ਸਿੱਖ ਗੁਰਬਾਣੀ ਕੰਠ ਕਰੇ, ਅਗਲਾ ਉਹਦੇ ਵਿੱਚ ਮਹਾਰਾਜ ਦਾ ਬਚਨ ਹੈ ਸਿੱਖ ਨੀਤੀ ਪੜ੍ਹੇ। ਕਿਉਂ ਪੜ੍ਹੇ? ਕਿਉਂਕਿ ਨੀਤੀ ਦਾ ਸ਼ਿਕਾਰ ਨਾ ਹੋ ਜਾਏ ਕਿਤੇ, ਉਹਨੂੰ ਪਤਾ ਹੋਣਾ ਚਾਹੀਦਾ। ਨਹੀਂ ਤੇ ਸਾਧ ਸੰਗਤ, ਜਿਹੜੇ ਨੀਤੀਵਾਨ ਲੋਕ ਨੇ, ਉਹ ਚੰਗੇ ਭਲੇ ਕਿਰਦਾਰ ਵਾਲੇ ਬੰਦਿਆਂ ਨੂੰ ਖੜ੍ਹਿਆਂ ਵੇਚ ਜਾਂਦੇ ਨੇ। ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਮੇਰਾ ਮੁੱਲ ਵੀ ਪੈ ਗਿਆ। ਇਸ ਤਰ੍ਹਾਂ ਵੀ ਹੁੰਦਾ। ਕੌਮਾਂ ਦੇ ਵੱਡੇ ਵੱਡੇ ਵਿਦਵਾਨ, ਨੀਤੀਵਾਨ ਲੋਕ ਵੇਚ ਜਾਂਦੇ ਨੇ, ਉਹਨਾਂ ਨੂੰ ਕਈ ਦਹਾਕਿਆਂ ਤੋਂ ਬਾਅਦ ਪਤਾ ਲੱਗਦਾ ਮੇਰਾ ਮੁੱਲ ਇੰਨੇ ਸਾਲ ਪਹਿਲਾਂ ਪਾ ਦਿੱਤਾ ਸੀ। ਇਹ ਗੱਲਾਂ ਬਾਅਦ ਚ ਪਤਾ ਲੱਗਦੀਆਂ। ਸੋ ਨੀਤੀ ਇੱਕ ਬਹੁਤ ਵੱਡੀ ਚੀਜ਼ ਹੈ, ਪਰ ਸਿੱਖ ਜਿਹੜਾ ਹੈ ਉਹ ਗੁਰੂ ਦੇ ਕੋਲ ਆ ਕੇ ਨੀਤੀ ਨਾ ਵਰਤੇ। ਖੈਰ, ਕਲਗੀਧਰ ਪਾਤਸ਼ਾਹ ਨੂੰ ਜਦੋਂ ਗੱਲ ਬਹਾਦਰ ਸ਼ਾਹ ਨੇ ਮੰਤਰੀਆਂ ਨਾਲ ਕੀਤੀ, ਉਹਨਾਂ ਕਿਹਾ, ਬਹਾਦਰ ਸ਼ਾਹ, ਜਲਾਦ ਦੇਣੇ ਤੇ ਸੌਖੇ ਨੇ, ਪਰ ਦੋ ਰਿਆਸਤਾਂ ਦੇ ਨਵਾਬ ਨਹੀਂ ਦਿੱਤੇ ਜਾ ਸਕਦੇ। ਕਹਿੰਦਾ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੀ ਜਵਾਬ ਦੇਵਾਂ? ਤੇ ਮੰਤਰੀ ਕਹਿੰਦੇ, ਨੀਤੀ ਨਾਲ ਚੱਲ। ਉਹਨੇ ਕਿਹਾ, ਕੀ ਨੀਤੀ? ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੋਈ ਐਦਾਂ ਦੀ ਚੀਜ਼ ਦੇ, ਉਹ ਤੇਰੇ ਕੋਲੋਂ ਬੰਦੇ ਮੰਗਣੋਂ ਹਟ ਜਾਣ। ਨੀਤੀ ਕਹਿੰਦੀ ਹੈ ਸਾਮ ਦਾਮ ਦੰਡ ਭੇਦ। ਕਿਸੇ ਬੰਦੇ ਨੂੰ ਸ਼ਰਨ ਵਿੱਚ ਲਿਆ ਕੇ, ਕਿਸੇ ਬੰਦੇ ਨੂੰ ਭੇਤ ਨਾਲ ਮਾਰਨਾ, ਕਿਸੇ ਬੰਦੇ ਨੂੰ ਡਰਾ ਕੇ ਆਪਣੇ ਕੋਲ ਰੱਖਣਾ, ਕਿਸੇ ਬੰਦੇ ਨੂੰ ਦਾਮ ਦੇ ਕੇ ਖਰੀਦਣਾ, ਚਾਰ ਚੀਜ਼ਾਂ। ਸਾਮ ਪਤਾ ਕੀ ਹੈ? ਤੁਸੀਂ ਵੇਖੋਗੇ, ਸ਼ਾਇਦ ਇਹ ਜ਼ਿੰਦਗੀ ਤੁਹਾਡੇ ਕੰਮ ਆਵੇ।
ਇਸ ਤਰੀਕੇ ਨਾਲ ਖਰੀਦਦੇ ਨੇ, ਪਹਿਲਾਂ ਬੰਦੇ ਨੂੰ ਫਸਾ ਦਿੰਦੇ ਨੇ, ਫਿਰ ਬੰਦੇ ਨੂੰ ਛਡਾ ਲੈਂਦੇ ਨੇ, ਪਰਤ ਕੇ ਪੂਰੀ ਉਮਰ ਉਹ ਬੰਦਾ ਉਹਨਾਂ ਲਈ ਕੰਮ ਕਰਦਾ। ਇਹਨੂੰ ਕਹਿੰਦੇ ਨੇ ਸ਼ਰਨ ਵਿੱਚ ਰੱਖਣਾ। ਕਿਸੇ ਬੰਦੇ ਉੱਤੇ ਪਹਿਲਾਂ ਕੇਸ ਪਵਾ ਦੇਣਾ, ਪਰਤ ਕੇ ਰਾਤੋਂ ਰਾਤ ਛਡਾ ਦੇਣਾ, ਗੱਲ ਹੀ ਕੋਈ ਨਹੀਂ, ਪਰ ਹੁਣ ਤੂੰ ਸਾਡੀ ਬੋਲੀ ਬੋਲੇਗਾ। ਮੈਂ ਐਦਾਂ ਦੇ ਕਈ ਬੰਦੇ ਵੇਖੇ, ਤੁਸੀਂ ਹੈਰਾਨ ਹੋਵੋਗੇ, ਉਹਨਾਂ ਦੇ ਘਰ ਰਾਤੋਂ ਰਾਤ ਹਥਿਆਰ ਰੱਖੇ, ਸਵੇਰੇ ਪਕੜਾ ਦਿੱਤੇ, ਸ਼ਾਮਾਂ ਨੂੰ ਛਡਾ ਲਏ, ਪਰ ਕਹਿੰਦੇ ਛਡਾਉਣਾ ਤਾਂ ਹੁਣ ਸਾਡੇ ਲਈ।